ਨਾ ਮਸ਼ੀਨ ਨਾ ਉੱਪਰ ਪਲਟ ਗਈ ਸੀਗੀ ਅਤੇ ਜਿਹਦੇ ਨਾਲ ਰੀੜ੍ਹ ਦੀ ਹੱਡੀ ਕਰੈਕ ਹੋ ਗਈ ਸੀਗੀ।
ਜੀ। ਰੋਵੋ ਨਾ, ਹੌਸਲਾ ਰੱਖੋ ਤੁਸੀਂ।
ਇਹੀ ਕਮਾਉਣ ਵਾਲਾ ਸੀ, ਪਹਿਲਾਂ ਪਹਿਲਾਂ ਉੱਠਿਆ ਸੀਗਾ।
ਸਾਨੂੰ ਉਮੀਦ ਆ ਇਹ ਵੀਡੀਓ ਉਹਨਾਂ ਇਨਸਾਨਾਂ ਤੱਕ ਜ਼ਰੂਰ ਪਹੁੰਚੂਗੀ ਜਿਹੜੇ ਤੁਹਾਡੇ ਨਾਲ ਸਹਾਰਾ ਬਣ ਕੇ ਖੜਨਗੇ।
ਦੋ ਤਿੰਨ ਵਾਰੀ ਆਪਰੇਸ਼ਨ ਵੀ ਹੋ ਚੁੱਕਿਆ ਜੀ ਅਤੇ ਡਾਕਟਰਾਂ ਨੂੰ ਮਿਲੇ ਹਾਂ ਲੁਧਿਆਣੇ ਅਤੇ ਉਹਨਾਂ ਨੇ ਕਿਹਾ ਵੀ ਇਹਦਾ ਹੁਣ ਇਲਾਜ ਵੀ ਹੈ ਨਹੀਂ ਗਾ।
ਹੂੰ। ਜੇ ਕਿਤੇ ਵਾਸ਼ਰੂਮ ਜਾਣਾ ਜਾਂ ਕੋਈ ਇੱਧਰ ਉੱਧਰ ਜਾਣਾ ਤੁਸੀਂ, ਉਹੀ ਤੁਹਾਨੂੰ ਚੱਕ ਕੇ ਇੱਧਰ ਉੱਧਰ ਕਰਦੇ ਨੇ। ਇਸ ਉਮਰ ਦੇ ਵਿੱਚ ਇਨਸਾਨ ਥੱਕ ਹਾਰ ਜਾਂਦਾ, ਬਜ਼ੁਰਗ ਜਦੋਂ ਹੋ ਜਾਂਦਾ। ਛੋਟਾ ਬੇਟਾ ਤੁਹਾਡਾ ਜਿਹੜਾ ਫਿਰ ਘ- ਘਰ ਵੀ ਦੇਖ ਰਿਹਾ, ਇਹਨੂੰ ਵੀ ਦੇਖ ਰਿਹਾ, ਤੁਹਾਨੂੰ ਵੀ ਦੇਖ ਰਿਹਾ।
ਹਾਂਜੀ, ਦਵਾਈਆਂ ਬੂਟੀਆਂ ਦਾ ਵੀ ਉਹ ਕਰਦੇ ਆ। ਇਹੀ ਦੋਨੇ ਪਿਓ ਪੁੱਤ ਹੀ ਖਰਚਾ ਝੱਲਦੇ ਸੀ ਘਰ ਦਾ।
ਹੂੰ।
ਹੁਣ ਉਹਨਾਂ ਦੀ ਵੀ ਡੈੱਥ ਹੋ ਗਈ।
ਕਈ ਵਾਰੀ ਅਜਿਹੇ ਖਿਆਲ ਆ ਜਾਂਦੇ ਨੇ ਮਨ ਦੇ ਵਿੱਚ ਵੀ ਰੱਬਾ ਯਾਰ ਆਹ ਕੀ ਕਰਤਾ ਤਾ ਤੂੰ ਮੇਰੇ ਨਾਲ, ਮੈਂ ਤਾਂ ਕੰਮ ਕਰਦਾ ਸੀ। ਮਸ਼ੀਨ ਪਲਟ ਜਾਂਦੀ ਹੈ, ਉਸ ਦੇ ਬਾਅਦ 'ਚੋਂ ਜ਼ਿੰਦਗੀ ਦੇ ਵਿੱਚ ਬਹੁਤ ਤਬਦੀਲੀਆਂ ਆਉਂਦੀਆਂ ਨੇ, ਪਰਿਵਾਰ ਤੇ ਕਹਿ ਲਓ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਅਕਸਰ ਹੀ ਤੁਹਾਡੇ ਨਾਲ ਕਹਾਣੀਆਂ ਤੇ ਖਬਰਾਂ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਅੱਜ ਜਿਹੜੀ ਕਹਾਣੀ ਤੁਹਾਡੇ ਨਾਲ ਲੈ ਕੇ ਹਾਜ਼ਰ ਹੋ ਰਹੇ ਹਾਂ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਨੌਜਵਾਨ ਦੀਆਂ, ਅੱਜ ਤੋਂ ਬਾਰਾਂ ਸਾਲ ਪਹਿਲਾਂ ਅਚਾਨਕ ਘਰ ਦੀਆਂ ਲੋੜਾਂ ਨੇ ਜਿਹੜੀਆਂ ਸਾਡੀਆਂ ਰੋਜ਼ੀ ਰੋਟੀ ਅਸੀਂ ਖਾਣੀ ਹੈ, ਪੂਰੀਆਂ ਕਰਨੀਆਂ ਨੇ, ਉਸ ਦੇ ਲਈ ਕੰਮ ਕਰਨ ਦੇ ਲਈ ਕੰਮ ਤੇ ਜਾਂਦਾ ਇਹ ਨੌਜਵਾਨ। ਜਦੋਂ ਇਹ ਮੁੰਡਾ ਕੰਮ ਤੇ ਜਾਂਦਾ, ਅਚਾਨਕ ਬੋਰਾਂ ਦਾ ਕੰਮ ਕਰਦਾ ਏ, ਅਚਾਨਕ ਮਸ਼ੀਨ ਪਲਟ ਜਾਂਦੀ ਹੈ। ਮਸ਼ੀਨ ਪਲਟ ਦੇ ਦੇ ਨਾਲ ਹੀ ਇਸ ਮੁੰਡੇ ਦੀ ਜ਼ਿੰਦਗੀ ਵੀ ਪਲਟ ਗਈ। ਸੱਟ ਵੱਜ ਜਾਂਦੀ ਹੈ, ਮਸ਼ੀਨ ਉੱਪਰ ਗਿਰ ਜਾਂਦੀ ਹੈ, ਰੀੜ੍ਹ ਦੀ ਹੱਡੀ ਦਾ ਨੁਕਸਾਨ ਹੋ ਜਾਂਦਾ ਹੈ। ਬਾਰਾਂ ਸਾਲਾਂ ਤੋਂ ਲਗਾਤਾਰ ਮੰਜੇ ਤੇ ਪਿਆ ਹੈ। ਡਾਕਟਰਾਂ ਨੂੰ ਮਿਲਿਆ, ਜਦੋਂ ਡਾਕਟਰਾਂ ਨੇ ਆਪਣਾ ਟਰੀਟਮੈਂਟ ਕੀਤਾ ਪਰ ਸਹੀ ਦਿਸ਼ਾਵਾਂ ਵੱਲ ਨਹੀਂ ਇਲਾਜ ਹੋ ਸਕਿਆ ਇਹਦਾ। ਪਰ ਡਾਕਟਰਾਂ ਨੇ ਇਹ ਦੱਸਦੇ ਨੇ, ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ, ਕਹਿੰਦੇ ਡਾਕਟਰ ਵੀ ਕਹਿੰਦੇ ਬਸ ਹੁਣ ਇਸ ਦਾ ਇਲਾਜ ਹੈ ਨਹੀਂ। ਬਾਰਾਂ ਸਾਲਾਂ ਤੋਂ ਲਗਾਤਾਰ ਇਸੇ ਮੰਜੇ ਦੇ ਉੱਪਰ ਪਿਆ ਏ। ਪਰਿਵਾਰ ਦੀ ਜੇ ਗੱਲ ਕਰ ਲਈਏ, ਪਰਿਵਾਰ ਦੇ ਵਿੱਚ ਇੱਕ ਬਜ਼ੁਰਗ ਮਾਤਾ ਏ, ਪਿਤਾ ਦਾ ਦੇਹਾਂਤ ਹੋ ਚੁੱਕਿਆ ਹੈ, ਇੱਕ ਭਰਾ ਵੀ ਦੁਨੀਆ ਨੂੰ ਰੁਸਤਕ ਹੋ ਗਿਆ, ਦੁਨੀਆ ਨੂੰ ਅਲਵਿਦਾ ਆਖਿਆ ਤੇ ਇੱਕ ਛੋਟਾ ਭਰਾ ਵਾ ਜੋ ਇਸ ਦੀ ਸੇਵਾ ਸੰਭਾਲ ਕਰਦਾ ਏ। ਦਵਾਈ ਬੂਟੀ ਦਾ ਵੀ ਖਰਚਾ ਏ, ਤੁਹਾਡੀਆਂ ਦਵਾਵਾਂ ਦੀ ਵੀ ਲੋੜ ਹੈ, ਤੁਹਾਡੀ ਹੈਲਪ ਦੀ ਲੋੜ ਹੈ, ਸਹਾਇਤਾ ਦੀ ਲੋੜ ਹੈ। ਸ਼ਾਇਦ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਉਸ ਲੋਕਾਂ ਤੱਕ, ਉਸ ਇਨਸਾਨ ਤੱਕ ਪਹੁੰਚਾ ਦਿਓ ਜੋ ਇਸ ਪਰਿਵਾਰ ਨਾਲ ਸਹਾਰਾ ਬਣ ਸਕੇ, ਉਸ ਡਾਕਟਰ ਤੱਕ ਪਹੁੰਚਾ ਦਿਓ ਇਹ ਵੀਡੀਓ ਕਿ ਇਸ ਨੌਜਵਾਨ ਦਾ, ਇਸ ਮੁੰਡੇ ਦਾ ਇਲਾਜ ਹੋ ਸਕੇ। ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਕੀ ਹੋਇਆ ਸੀ ਇਹ ਜ਼ਰੂਰ ਸਾਨੂੰ ਦੱਸਿਓ।
ਵੀਰ ਜੀ, ਮੈਂ ਬੋਰਾਂ ਦਾ ਕੰਮ ਕਰਦਾ ਸੀ ਸਮਰਸੀਬਲ ਅਤੇ ਉਹ ਨਾ ਮਸ਼ੀਨ ਨਾ ਉੱਪਰ ਪਲਟ ਗਈ ਸੀਗੀ ਅਤੇ ਜਿਹਦੇ ਨਾਲ ਰੀੜ੍ਹ ਦੀ ਹੱਡੀ ਕਰੈਕ ਹੋ ਗਈ ਸੀਗੀ।
ਜੀ। ਜੀ। ਜੀ।
ਹਾਂਜੀ, ਅਤੇ ਤੇਰਾਂ ਬਾਰਾਂ ਤੇਰਾਂ ਸਾਲ ਹੋ ਗਏ ਜੀ।
ਠੀਕ ਹੈ, ਬਾਰਾਂ ਤੇਰਾਂ ਸਾਲਾਂ ਤੋਂ ਇਸੇ ਤਰ੍ਹਾਂ ਲਗਾਤਾਰ ਪਏ ਹੋ ਤੁਸੀਂ?
ਹਾਂਜੀ ਹਾਂ, ਕ- ਦੋ ਤਿੰਨ ਵਾਰੀ ਆਪਰੇਸ਼ਨ ਵੀ ਹੋ ਚੁੱਕਿਆ ਜੀ ਅਤੇ ਡਾਕਟਰਾਂ ਨੂੰ ਮਿਲੇ ਹਾਂ ਲੁਧਿਆਣੇ ਅਤੇ ਉਹਨਾਂ ਨੇ ਕਿਹਾ ਵੀ ਇਹਦਾ ਹੁਣ ਇਲਾਜ ਵੀ ਹੈ ਨਹੀਂ ਗਾ ਅਤੇ ਬਸ ਠੀਕ ਨਹੀਂ ਹੋਇਆ ਜੀ।
ਹੂੰ ਹੂੰ ਠੀਕ ਹੈ, ਠੀਕ ਨਹੀਂ ਹੋਇਆ, ਤੁਸੀਂ ਇਸੇ ਤਰ੍ਹਾਂ ਪਏ ਹੋ ਬਾਰਾਂ ਸਾਲਾਂ ਤੋਂ। ਫਿਰ ਜੇ ਗੱਲ ਕਰ ਲਈਏ ਹੁਣ, ਹੁਣ ਇਲਾਜ ਚੱਲ ਰਿਹਾ?
ਹਾਂਜੀ, ਹੁਣ ਤਾਂ ਜੀ ਵੈਸੇ ਤਾਂ ਹੱਡੀ ਦਾ ਇਲਾਜ ਤਾਂ ਨਹੀਂ ਹੋਇਆ ਹੈਗਾ ਅਤੇ ਮੇਰੇ ਨਾ ਇਨਫੈਕਸ਼ਨ ਹੋਣ ਲੱਗ ਗਈ ਸੀਗੀ, ਜਿਹਦੇ ਨਾਲ ਹੁਣ ਮੇਰਾ ਇਲਾਜ ਫਰੀਦਕੋਟ ਹੋਸਪਿਟਲ ਦੇ ਵਿੱਚ ਚੱਲਦਾ ਟਰੀਟਮੈਂਟ।
ਹੂੰ ਹੂੰ ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਆ, ਤੁਹਾਡੀ ਕੌਣ ਸੇਵਾ ਸੰਭਾਲ ਕਰਦਾ?
ਅਤੇ ਮੈਂ ਅਤੇ ਮਾਤਾ ਅਤੇ ਇੱਕ ਛੋਟਾ ਭਾਈ ਹੈ ਜੀ।
ਹੂੰ
ਹੁਣ ਮੇਰਾ ਛੋਟਾ ਭਾਈ ਇਹ ਸੰਭਾਲਦਾ ਜੀ।
ਹੂੰ ਠੀਕ ਆ।
ਹਾਂਜੀ।
ਜੇ ਕਿਤੇ ਵਾਸ਼ਰੂਮ ਜਾਣਾ ਜਾਂ ਕੋਈ ਇੱਧਰ ਉੱਧਰ ਜਾਣਾ, ਤੁਸੀਂ ਉਹੀ ਤੁਹਾਨੂੰ ਚੱਕ ਕੇ ਇੱਧਰ ਉੱਧਰ ਕਰਦੇ ਨੇ, ਫਿਰ ਉਹ ਕੰਮ ਕਰਦੇ ਨੇ ਕਿ ਤੁ- ਫਿਰ ਤੁਹਾਡੇ ਤੇ ਵੀ ਨਿਗਾਹ ਰੱਖਣੀ ਪੈਂਦੀ ਹੋਣੀ ਆ, ਘਰ ਦੀਆਂ ਲੋੜਾਂ ਵੀ ਨੇ, ਕੰਮ ਰੋਟੀ ਵੀ ਖਾਣੀ ਆ, ਉਹਨਾਂ ਨੇ ਵੀ ਬਾਹਰ ਜਾਣਾ, ਫਿਰ ਕਿ- ਕਿਵੇਂ ਗੁਜ਼ਾਰਾ ਜੇ ਕਿਵੇਂ ਚੱਲਦਾ?
ਹਾਂਜੀ, ਫਿਰ ਉਹ ਸ਼ੋਪ ਨੇੜੇ ਤੇੜੇ ਹੀ ਫਿਰ ਕੰਮ ਕਰਦੇ ਆ ਜੀ ਫਿਰ।
ਹੂੰ
ਹਾਂਜੀ, ਅਤੇ ਉਹਦੇ ਨਾਲ ਫਿਰ ਜੇ ਲੋੜ ਹੁੰਦੀ ਆ ਜਾਂਦੇ ਆ ਜੀ।
ਹੂੰ
ਅਤੇ ਫਿਰ ਬਾਹਲੀ ਦੂਰ ਨਹੀਂ ਕੰਮ ਕਰਦੇ ਜੀ।
ਠੀਕ ਆ।
ਹਾਂਜੀ।
ਠੀਕ ਆ। ਮਾਤਾ ਜੀ ਸਤਿ ਸ਼੍ਰੀ ਅਕਾਲ, ਰੋਵੋ ਨਾ, ਹੌਸਲਾ ਰੱਖੋ ਤੁਸੀਂ।
ਹਾਂਜੀ।
ਮਾਤਾ ਜੀ, ਕਿੱਥੇ ਸੀਗਾ ਇਹ ਮੁੰਡਾ ਕੰਮ ਕਰਦਾ?
ਇਹ ਬੁੜੀ ਸੀ ਵੀਰ ਜੀ।
ਹੂੰ
ਉੱਥੇ ਮਾਂ ਮਸ਼ੀਨ ਪਲਟ ਗਈ ਸੀ।
ਹੂੰ ਕੌਣ ਆ ਪਰਿਵਾਰ ਦੇ ਵਿੱਚ ਹੋਰ?
ਇੱਕ ਮੁੰਡਾ ਜੀ ਛੋਟਾ, ਇੱਕ ਮੈਂ ਆ।
ਹੂੰ ਫਾਦਰ ਸਾਹਿਬ ਇਹਨਾਂ ਦੇ?
ਇਹਨਾਂ ਦੀ ਡੈੱਥ ਹੋ ਗਈ।
ਕਿਵੇਂ ਡੈਥ ਹੋ ਗਈ ਉਹਨਾਂ ਦੀ?
ਅਟੈਕ ਹੋ ਗਿਆ ਸੀ ਜੀ।
ਅੱਛਾ।
ਹਾਂਜੀ, ਇੱਕ ਛੋਟਾ ਸੀ ਮੁੰਡਾ, ਉਹਦਾ ਵੀ ਅਟੈਕ ਹੀ ਹੋ ਗਿਆ।
ਹੂੰ
ਤੇ ਅਸੀਂ ਹੁਣ ਦੋਨੇ ਮਾਂ ਪੁੱਤ ਇਹਨੂੰ ਸੰਭਾਲਦੇ ਹਾਂ।
ਹੂੰ ਤੁਸੀਂ ਉਹ ਸੇਵਾ ਸੰਭਾਲ ਕਰਦੇ ਹੋ?
ਹਾਂਜੀ। ਹਾਂਜੀ।
ਠੀਕ ਹੈ। ਅੱਛਾ, ਤੁਹਾਡੇ ਬੇਟੇ ਦੀ ਇੱਕ ਦੀ ਡੈਥ ਵੀ ਹੋ ਗਈ?
ਹਾਂਜੀ।
ਠੀਕ ਹੈ। ਮਾਤਾ ਹੂੰ ਮਾਤਾ, ਫਿਰ ਕਿਵੇਂ ਚੱਲਦਾ ਇਹ?
ਅਟੈਕ ਹੀ ਹੋ ਗਿਆ ਸੀ। ਹਾਂ।
ਇਸ ਉਮਰ ਦੇ ਵਿੱਚ ਇਨਸਾਨ ਥੱਕ ਹਾਰ ਜਾਂਦਾ, ਬਜ਼ੁਰਗ ਜਦੋਂ ਹੋ ਜਾਂਦਾ, ਬਹੁਤ ਮੁਸ਼ਕਲਾਂ ਵੀ, ਬਹੁਤ ਪਰੇਸ਼ਾਨੀਆਂ ਵੀ ਨੇ, ਫਿਰ ਕਿਤੇ ਜਾ ਵੀ ਨਹੀਂ ਸਕਦੇ ਤੁਸੀਂ।
ਹਾਂਜੀ। ਹਾਂਜੀ। ਨਹੀਂ, ਕਿਤੇ ਨਹੀਂ ਜਾ ਸਕਦੀ।
ਹੂੰ
ਹਾਂਜੀ, ਬਿਮਾਰ ਰਹਿੰਦੇ ਹਾਂ, ਸ਼ੂਗਰ ਆ, ਇਲਾਜ ਚੱਲਦਾ ਜੀ।
ਹੂੰ ਠੀਕ ਆ, ਤੁਹਾਡਾ ਵੀ ਇਲਾਜ ਚੱਲ ਰਿਹਾ?
ਹਾਂਜੀ। ਹਾਂਜੀ ਵੀਰ ਜੀ।
ਉਹ ਛੋਟਾ ਬੇਟਾ ਤੁਹਾਡਾ ਜਿਹੜਾ ਫਿਰ ਘ- ਘਰ ਵੀ ਦੇਖ ਰਿਹਾ, ਇਹਨੂੰ ਵੀ ਦੇਖ ਰਿਹਾ, ਤੁਹਾਨੂੰ ਵੀ ਦੇਖ ਰਿਹਾ?
ਹਾਂਜੀ। ਹਾਂਜੀ, ਦਵਾਈਆਂ ਬੂਟੀਆਂ ਦਾ ਵੀ ਉਹ ਕਰਦੇ ਆ।
ਅੱਛਾ।
ਹਾਂਜੀ।
ਮਾਤਾ, ਕਿਸੇ ਨੇ ਆ ਕੇ ਬਾਂਹ ਫੜੀ ਪਈ, ਕਿਸੇ ਨੇ ਆ ਕੇ ਸਹਾਰਾ ਬਣਿਆ, ਕੋਈ ਆ ਕੇ ਖੜਿਆ ਤੁਹਾਡੇ ਨਾਲ?
ਹਾਂਜੀ, ਐਂ ਤਾਂ ਮਾੜੀ ਮੋਟੀ ਮਦਦ ਕਰਦੇ ਆ ਪਿੰਡ ਚੋਂ।
ਹੂੰ ਅੱਛਾ, ਪਿੰਡ ਚੋਂ।
ਹਾਂਜੀ।
ਠੀਕ ਆ।
ਹਾਂਜੀ।
ਡਾਕਟਰਾਂ ਨੂੰ ਮਿਲੇ, ਡਾਕਟਰਾਂ ਦਾ ਕੀ ਕਹਿਣਾ ਇਸ ਬਾਰੇ?
ਡਾਕਟਰਾਂ ਨੇ ਵੀ ਜੀ ਇਹਦਾ ਆਪਰੇਸ਼ਨ ਦੋ ਵਾਰੀ ਕਰਤਾ ਸੀ, ਵੀ ਕਹਿੰਦੇ ਇਹਦਾ ਇਲਾਜ ਹੈ ਨਹੀਂ ਗਾ, ਬਸ ਐਂ ਪਿਆ ਇਹ।
ਹੂੰ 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 ਮਾਂ ਬਾਪ ਦੀ ਅਜਿਹੀ ਸਥਿਤੀ ਹੋ ਜਾਂਦੀ ਆ, ਬੱਚੇ ਨੂੰ ਸੰਭਾਲ ਸੰਭਾਲ ਕੇ ਰੱਖਦੇ ਨੇ, ਬੱਚੇ ਦੇ ਸਾਡੇ ਸੂਲ ਬਣਾ ਚੁਵੇ।
ਹਾਂਜੀ। ਹਾਂਜੀ।
ਵੱਡੀ ਸੱਟ ਵੱਜ ਗਈ ਬੇਟੇ ਦੇ।
ਹਾਂਜੀ ਵੀਰ ਜੀ, ਇਹੀ ਕਮਾਉਣ ਵਾਲਾ ਸੀ, ਪਹਿਲਾਂ ਪਹਿਲਾਂ ਉੱਠਿਆ ਸੀਗਾ ਤੇ ਉਹ ਛੋਟੇ ਸੀ ਦੂਜੇ ਤਾਂ।
ਹੂੰ ਹੂੰ ਅੱਛਾ ਜੀ।
ਹਾਂਜੀ।
ਇਹੀ ਦੋਨੇ ਪਿਓ ਪੁੱਤ ਹੀ ਖਰਚਾ ਝੱਲਦੇ ਸੀ ਘਰ ਦਾ।
ਹੂੰ
ਹੁਣ ਉਹਨਾਂ ਦੀ ਵੀ ਡੈਥ ਹੋ ਗਈ।
ਠੀਕ ਆ।
ਹਾਂਜੀ।
ਫਿਰ ਦਵਾਈ ਬੂਟੀ ਚੱਲਦੀ ਹੈ ਇਹਦੀ ਹੁਣ?
ਹਾਂਜੀ ਵੀਰ ਜੀ, ਚੱਲਦੀ ਆ ਹੁਣ।
ਉਹੀ ਕਾਕਾ ਜਿਹੜਾ ਪੈਸੇ ਕਮਾਉਂਦਾ, ਉਹਦੇ ਵਿੱਚੋਂ ਹੀ ਚੱਲਦਾ ਸਾਰਾ ਕੁ।
ਹਾਂਜੀ, ਉਹ
ਉਹਦੇ ਵਿੱਚੋਂ ਦਵਾਈਆਂ ਤੁਹਾਡੀਆਂ, ਇਹਨਾਂ ਦੀਆਂ, ਘਰ ਦੇ ਖਰਚੇ ਹੋਰ?
ਹਾਂਜੀ, ਉਹੀ ਕਰਦਾ ਜੀ।
ਠੀਕ ਹੈ।
ਹਾਂਜੀ।
ਮਾਤਾ ਜੀ, ਕੁਝ ਕਿਸੇ ਨੂੰ ਕੁਝ ਕਹਿਣਾ ਚਾਹੁੰਦੇ ਹੋ, ਮਦਦ ਦੀ ਅਪੀਲ ਕਰਨੀ ਚਾਹੁੰਦੇ ਹੋ ਜਾਂ ਕਿਸੇ ਨੂੰ ਅਜਿਹੀ ਚੀਜ਼ ਕਹਿਣੀ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਦਿਲ ਦੀਆਂ ਕੀ ਭਾਵਨਾਵਾਂ ਨੇ ਹੁਣ?
ਬਸ ਵੀਰ ਜੀ, ਇਹਦੇ ਬਸ ਇਲਾਜ ਹੋ ਜਾਵੇ। ਹਾਂਜੀ, ਮਦਦ ਹੋਵੇ ਮਾੜੀ ਮੋਟੀ।
ਹੂੰ।
ਹਾਂਜੀ।
ਠੀਕ ਆ। ਵੀਰੇ, ਕਈ ਵਾਰੀ ਅਜਿਹੇ ਖਿਆਲ ਆ ਜਾਂਦੇ ਨੇ ਮਨ ਦੇ ਵਿੱਚ ਵੀ ਰੱਬਾ ਯਾਰ, ਆਹ ਕੀ ਕਰਤਾ ਤਾ ਤੂੰ ਮੇਰੇ ਨਾਲ, ਮੈਂ ਤਾਂ ਕੰਮ ਕਰਦਾ ਸੀ। ਕਈ ਵਾਰੀ ਖਿਆਲ ਆ ਜਾਂਦੇ ਨੇ ਯਾਰ, ਨੌਜਵਾਨ ਭੱਜੇ ਫਿਰਦੇ ਨੇ ਮੇਰੇ ਨਾਲ ਦੇ, ਮਨ ਦੇ ਵਿੱਚ ਮਲਾਲ ਜਿਹਾ ਤੇ ਨਹੀਂ ਹੁੰਦਾ ਫਿਰ?
ਹਾਂਜੀ ਵੀਰੇ, ਹੁੰਦਾ ਵਾ, ਹੈ ਤਾਂ ਹੈਗਾ ਵੀ ਹੁਣ ਕੰਮ ਕਰਦੇ ਜੀ ਕਿੱਥੇ ਪੈ ਗਏ ਆ ਹੁਣ।
ਹੂੰ।
ਫਿਰ ਹੁੰਦਾ ਹੀ ਆ ਦੇਖ ਕੇ ਵੀ ਅਸੀਂ ਵੀ ਤੁਰਦਾ ਫਿਰਦਾ ਹੁੰਦੇ ਹਾਂ।
ਹੂੰ।
ਫਿਰ ਉਹ ਦੇਖ ਕੇ ਆਉਂਦਾ ਤਾਂ ਹੈਗਾ ਹੀ ਆ।
ਫਿਰ ਰੋਟੀ ਪਾਣੀ ਕਿਵੇਂ ਛਕਦੇ ਹੁਣ?
ਹਾਂ ਵੀਰੇ, ਹੁਣ ਤਾਂ ਨਾ ਥੋੜ੍ਹਾ ਜਿਹਾ ਆਪਰੇਸ਼ਨ ਜਿਹਾ ਹੋਇਆ ਸੀਗਾ।
ਹੂੰ।
ਹਾਂ, ਹੋ ਗਏ ਜੀ ਦੋ ਕੁ ਮਹੀਨੇ।
ਹੂੰ।
ਅਤੇ ਹੁਣ ਇਲਾਜ ਵੀ ਚੱਲ ਰਿਹਾ ਫਰੀਦਕੋਟ ਤੋਂ ਮੇਰਾ।
ਹੂੰ।
ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਹੁਣ ਪੈ ਕੇ ਹੀ ਖਾਣੀ ਪੈਂਦੀ, ਨਹੀਂ ਤਾਂ ਬਹਿ ਤਾਂ ਅੱਗੇ ਵੀ ਜਾਂਦਾ ਸੀਗਾ ਵੀਰੇ।
ਹੂੰ।
ਬੈਠ ਤਾਂ ਅੱਗੇ ਜਾਂਦਾ ਸੀਗਾ।
ਹੂੰ।
ਬਹਿ ਬੂ ਤਾਂ ਜਾਂਦਾ ਅਤੇ ਹੁਣ ਆਹ ਥੋੜ੍ਹਾ ਜਿਹਾ ਪੈਪ ਪੂਪ ਜਿਹੇ ਪੈ ਗਏ, ਉਹਦੇ ਕਰਕੇ ਥੋੜ੍ਹਾ ਜਿਹਾ ਬਹਿਣਾ ਔਖਾ ਹੋ ਜਾਂਦਾ ਵੀ।
ਹੂੰ।
ਅਤੇ ਹਾਂਜੀ।
ਠੀਕ ਆ। ਮਾਤਾ ਜੀ, ਫਿਰ ਰੋਟੀ ਪਾਣੀ ਕੌਣ ਖਵਾਉਂਦਾ ਇਹਨਾਂ ਨੂੰ?
ਇਹ ਖਾ ਲੈਂਦੇ ਵੀ ਜੀ, ਇੱਕ ਪੈ ਕੇ ਖਾ ਲੈਂਦੇ।
ਅੱਛਾ।
ਪਹਿਲਾਂ ਸਰਾਣਿਆਂ ਦੀ ਢੋਲ ਲਾ ਕੇ ਉਦੋਂ ਖਾ ਲੈਂਦੇ ਸੀ।
ਅੱਛਾ, ਜਿਸੇ ਤਰ੍ਹਾਂ ਜਿਸੇ ਤਰ੍ਹਾਂ ਲੇਟਿਆ ਹੋਇਆ ਪਿਆ ਨੇ ਇਹ, ਇਸੇ ਤਰ੍ਹਾਂ ਰੋਟੀ ਖਾਣੀ ਹੈ, ਇਸੇ ਤਰ੍ਹਾਂ ਚਾਹ ਪੀਣੀ ਹੈ?
ਹੁਣ ਜਿੱਦਣ ਦਾ ਹਾਂਜੀ, ਐਵੇਂ ਪੀਣੀ ਹੈ ਜੀ।
ਠੀਕ ਹੈ।
ਹਾਂਜੀ।
ਠੀਕ ਹੈ।
ਆ ਜਿੱਦਣ ਦਾ ਆਪਰੇਸ਼ਨ ਹੋਇਆ, ਬਸ ਇਦਣ ਦੇ ਕੇ ਹੀ ਖਾਂਦਾ ਵਾ।
ਠੀਕ ਹੈ।
ਹਾਂਜੀ।
ਹੁਣ ਲਾਸਟ ਵਾਰੀ ਡਾਕਟਰਾਂ ਨੂੰ ਮਿਲੇ, ਕੀ ਕਹਿੰਦੇ ਹੋ?
ਵੀਰ ਜੀ, ਉਹਨਾਂ ਦਾ ਤਾਂ ਕੁਛ ਨਹੀਂ ਵੀ ਆਹ ਹੱਡੀ ਦਾ ਤਾਂ ਕੁਛ ਨਹੀਂ ਉਹਨਾਂ ਨੇ ਕਿਹਾ ਗਾ ਵੀ ਇਹਦਾ ਇਲਾਜ ਤਾਂ ਹੁਣ ਹੈ ਨਹੀਂ ਗਾ, ਵੀ ਕਈ ਵੀ ਜਗ੍ਹਾ ਦਿਖਾ ਕੇ ਵੀ ਦੇਖ ਲਿਆ ਵਾ।
ਹੂੰ।
ਅਤੇ ਮਣਕੇ ਤੇ ਟੁੱਟ ਗਈ ਸੀਗੀ ਇਹਦੀ ਕਾਰਨ ਵੀ ਬਹੁਤ ਜ਼ਿਆਦਾ।
ਹੂੰ।
ਇੱਥੇ ਵੀ ਕੀਤਾ, ਦਿਖਾਇਆ ਸੀਗਾ, ਪਰ ਨਹੀਂ ਗੱਲਬਾਤ ਬਣਦੀ।
ਠੀਕ ਆ ਵੀਰੇ, ਸਾਨੂੰ ਉਮੀਦ ਆ ਇਹ ਵੀਡੀਓ ਉਹਨਾਂ ਇਨਸਾਨਾਂ ਤੱਕ ਜ਼ਰੂਰ ਪਹੁੰਚੂਗੀ ਜਿਹੜੇ ਤੁਹਾਡੇ ਨਾਲ ਸਹਾਰਾ ਬਣ ਕੇ ਖੜਨਗੇ। ਆਪਣਾ ਐਡਰੈਸ ਜ਼ਰੂਰ ਦੱਸ ਦਿਓ ਇੱਕ ਵਾਰੀ।
ਵੀਰੇ, ਮੇਰਾ ਪਿੰਡ ਤਲਵੰਡੀ ਖੁਰਦ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਆ ਜੀ।
ਜੀ।
ਹਾਂਜੀ।
ਠੀਕ ਹੈ, ਠੀਕ ਹੈ। ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਅਕਸਰ ਤੁਹਾਡੇ ਨਾਲ ਖਬਰਾਂ ਤੇ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆ। ਇਹ ਮੁੰਡੇ ਦੀ ਜੇ ਕਹਾਣੀ ਹੈ ਇੱਕ, ਕਹਿੰਦੇ ਪਰਿਵਾਰ ਦੀ ਕਹਾਣੀ ਹੈ। ਇਹ ਪਰਿਵਾਰ, ਮੁੰਡਾ ਆਪਣਾ ਗੁਜ਼ਾਰਾ ਕਰਨ ਦੇ ਲਈ ਕੰਮਕਾਰ ਕਰਨ ਜਾਂਦਾ ਹੈ, ਬੋਰਾਂ ਵਾਲਾ ਕੰਮ ਕਰਦਾ ਹੈ। ਮਸ਼ੀਨ ਪਲਟ ਜਾਂਦੀ ਹੈ, ਮਸ਼ੀਨ ਪਲਟ ਜਾਂਦੀ ਹੈ, ਉਸ ਦੇ ਬਾਅਦ 'ਚੋਂ ਜ਼ਿੰਦਗੀ ਦੇ ਵਿੱਚ ਬਹੁਤ ਤਬਦੀਲੀਆਂ ਆਉਂਦੀਆਂ ਨੇ। ਪਰਿਵਾਰ 'ਤੇ ਕਹਿ ਲਓ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਇੱਕ ਛੋਟਾ ਭਰਾ ਜਿਹਦੀ ਉਸ ਦੀ ਵੀ ਡੈਥ ਹੋ ਗਈ ਸੀਗੀ। ਪਰਿਵਾਰ ਦੇ ਵਿੱਚੋਂ ਜਿਹੜੇ ਫਾਦਰ ਸਾਹਿਬ ਨੇ ਇਹਨਾਂ ਦੇ ਪਿਤਾ ਜੀ, ਉਹਦਾ ਵੀ ਦੇਹਾਂਤ ਹੋ ਗਿਆ, ਉਹਨਾਂ ਦਾ ਵੀ ਦੇਹਾਂਤ ਹੋ ਗਿਆ। ਉਸ ਤੋਂ ਬਾਅਦ ਮਾਤਾ ਜੀ ਦੇ ਨਾਲ ਜਦੋਂ ਗੱਲਬਾਤ ਕੀਤੀ ਕਿ ਮੈਨੂੰ ਵੀ ਭਾਈ ਸ਼ੂਗਰ ਦੀ ਮਰੀਜ਼ ਆ, ਮੇਰੀਆਂ ਵੀ ਟਰੀਟਮੈਂਟ ਚੱਲਦਾ, ਮੇਰਾ ਵੀ ਇਲਾਜ ਚੱਲਦਾ ਏ। ਇਹ ਨੌਜਵਾਨ ਮਾਂ ਬਾਪ ਅ, ਹਮੇਸ਼ਾ ਉਡੀਕਦਾ ਹੁੰਦਾ ਇਸ ਕਿ ਸਾਡਾ ਬੱਚਾ ਖੌਰੇ ਕਦੋਂ ਜਵਾਨ ਹੋਵੇ, ਜਿਸ ਦੀ ਕਮਾਈ ਦੇ ਨਾਲ ਸਾਡਾ ਘਰ-ਬਾਰ ਚੱਲੇ। ਪਰ ਹੁਣ ਕਹਿੰਦੇ ਘਰ ਦੇ ਹਾਲਾਤ ਅਜਿਹੇ ਹੋ ਗਏ, ਇੱਕ।
ਸਾਡਾ ਸਹਾਰਾ ਬਣਨਾ ਸੀ ਇਹਨੇ, ਪਰ ਹੁਣ ਇਸ ਨੂੰ ਇਹਦਾ ਛੋਟਾ ਭਰਾ ਸੰਭਾਲਦਾ ਹੈ। ਉਹ ਵੀ ਕਿਤੇ ਦੂਰ ਕੰਮ ਤੇ ਨਹੀਂ ਜਾਂਦਾ, ਪਿੰਡ ਦੇ ਆਲੇ ਦੁਆਲੇ ਕੰਮ ਕਰਦਾ ਹੈ, ਕੀ ਪਤਾ ਕਦੋਂ ਲੋੜ ਪੈ ਜਾਵੇ। ਇਸੇ ਤਰ੍ਹਾਂ ਇਸੇ ਤਰ੍ਹਾਂ ਜਿਵੇਂ ਪ- ਪ- ਪਿਆ ਬੈੱਡ ਤੇ ਇਹ, ਇਸੇ ਤਰ੍ਹਾਂ ਇਹਨੇ ਰੋਟੀ ਖਾਣੀ ਹੈ, ਇਸੇ ਤਰ੍ਹਾਂ ਚਾਹ ਪੀਂਦਾ ਹੈ। ਡਾਕਟਰਾਂ ਦੇ ਨਾਲ ਗੱਲਬਾਤ ਕੀਤੀ, ਡਾਕਟਰ ਕਹਿੰਦੇ ਨਹੀਂ, ਇਲਾਜ ਨਹੀਂ ਸੰਭਵ ਹੋ ਸਕਦਾ, ਕਿਉਂਕਿ ਕਹਿੰਦੇ ਪਹਿਲਾਂ ਦੋ ਆਪਰੇਟ ਕਰਾ ਚੁੱਕੇ ਹੋ। ਅਸੀਂ ਤੁਹਾਨੂੰ ਬੇਨਤੀ ਜ਼ਰੂਰ ਕਰਦੇ ਹਾਂ, ਅਜਿਹੇ ਇਨਸਾਨਾਂ ਦੇ ਨਾਲ, ਲੋੜਵੰਦ ਪਰਿਵਾਰਾਂ ਦੇ ਨਾਲ ਜ਼ਰੂਰ ਖੜਿਆ ਜਾਵੇ, ਜ਼ਰੂਰ ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਪਰਿਵਾਰ ਦਾ ਨੰਬਰ ਫਲੈਸ਼ ਜ਼ਰੂਰ ਹੋ ਰਿਹਾ, ਤੁਸੀਂ ਇਹਨਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ। ਪਿੰਡ ਤਲਵੰਡੀ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਨੇੜੇ ਜਗਰਾਉਂ ਪਿੰਡ ਤਲਵੰਡੀ ਖੁਰਦ, ਜਗਰਾਉਂ ਦੇ ਨੇੜੇ ਆ ਇਹ ਪਿੰਡ, ਨੇੜੇ ਪਿੰਡ ਗੁੜੇ। ਇਹਨਾਂ ਪਰਿਵਾਰ ਨੂੰ ਇੱਥੇ ਆ ਕੇ ਜ਼ਰੂਰ ਤੁਸੀਂ ਮਿਲੋ, ਸ਼ਾਇਦ ਹੋ ਸਕਦਾ ਤੁਹਾਡੀਆਂ ਦੁਆਵਾਂ ਇਹ ਪਰਿਵਾਰ ਦੇ ਕੰਮ ਆ ਸਕਣ। ਪਰਿਵਾਰ ਦਾ ਜਿਹੜਾ ਮੁੰਡਾ ਬ- ਬਿਸਤਰੇ ਤੇ ਪਿਆ ਵਾ, ਸ਼ਾਇਦ ਉਹਦਾ ਭਲਾ ਹੋ ਸਕੇ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਤੁਹਾਡੇ ਨਾਲ। ਧੰਨਵਾਦ।